ਮੈਂ ਕਿਹਾ ਸਰ, ਬੱਚਾ ਮੈਂ ਕਿਹੜਾ ਕਿਸੇ ਦਾ ਚੱਕ ਲਈ, ਬੱਚਾ ਮੇਰਾ ਹੀ ਆ, ਮੇਰਾ ਡੀਐਨਏ ਟੈਸਟ ਕਰਵਾ ਲਓ ਵੀ ਬੱਚਾ ਸਾਡੇ ਖੂਨ ਦਾ ਹੈਗਾ ਕਿ ਹੈ ਨਹੀਂ। ਸੋਮਵਾਰ ਦਾ ਸਮਾਂ ਲੈ ਲੈ, ਸੋਮਵਾਰ ਨੂੰ ਆਪਦੇ ਜ਼ਮਾਨਤੀ ਲਿਆ, ਜ਼ਮਾਨਤ ਭਰਾ ਲਾ। ਆਨਲਾਈਨ ਕਾਗਜ਼ ਸਾਡੇ ਅੱਜ ਕਰਤੇ, ਮਾਂ ਪੁੱਤਾਂ ਤੋਂ ਘੂਰ ਕੇ ਅੰਗੂਠਾ ਲਵਾਇਆ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬਰਨਾਲੇ ਜਿਹੜਾ ਇੱਕ ਥਾਣੇ ਦੇ ਗੇਟ ਮੂਹਰੇ ਬੈਠੇ ਹਾਂ। ਸੋ ਇਸ ਥਾਣੇ ਦੇ SHO ਨੇ ਇੱਕ ਪਰਿਵਾਰ ਨੂੰ ਜ਼ਬਰਦਸਤੀ ਸੁਬਾਹ ਚੱਕ ਕੇ ਔਰ ਪ੍ਰੈਸ਼ਰ ਦੇ ਨਾਲ ਅ, ਜਿਹੜਾ ਬਿਨਾਂ ਵਜ੍ਹਾ ਤੋਂ ਅ, ਉਹਨਾਂ ਦਾ ਪਲਾਟ, ਜਿਹੜਾ ਬੰਦਾ ਪਲਾਟ ਨੂੰ ਹੜੱਪਣਾ ਚਾਹੁੰਦਾ ਸੀ, ਉਹਦੇ ਪ੍ਰੈਸ਼ਰ ਥੱਲੇ ਆ ਕੇ ਕਿ ਜਿਹੜੀ ਲਗਭਗ ਸਾਡੇ ਸਾਹਮਣੇ ਬੈਠੀ ਹੈ ਕਿ ਬੱਚੀ ਹੈ ਜਿਹੜੀ ਉਹ ਲਗਭਗ ਜਿਹੜੀ ਪੰਦਰਾਂ ਵੀਹ ਦਿਨਾਂ ਦੀ ਹੈ, ਜਿਹੜੀ ਬੱਚੀ ਆਪਰੇਸ਼ਨ ਦੇ ਨਾਲ ਹਸਪਤਾਲ ਦੇ ਵਿੱਚੋਂ ਜਿਹਨੇ ਜਨਮ ਲਿਆ ਔਰ ਪਰਿਵਾਰ ਨੇ ਬੜੀ ਮਿਹਨਤ ਕੀਤੀ, ਪਰਿਵਾਰ ਨੇ ਬੜਾ ਇਸ SHO ਨਾਲ ਡੀਲ ਕੀਤੀ ਕਿ ਸਾਡੇ ਬੱਚੀ ਹੈ ਛੋਟੀ, ਸਾਡੇ ਪਰਿਵਾਰ ਦੇ ਵਿੱਚ ਮਤਲਬ ਸਾਡੇ ਅਸੀਂ ਨਹੀਂ ਜਾ ਸਕਦੇ, ਪਰ ਬਿਨਾਂ ਪਰਵਾਹ ਕੀਤਿਆਂ ਤੜਕੇ ਦਾ ਇਹਨਾਂ ਪਰਿਵਾਰ ਨੂੰ ਘੜੀਸਿਆ ਔਰ ਜਿਹੜੀ ਵੀਹ ਦਿਨਾਂ ਦੀ ਬੱਚੀ ਜਿਹਦਾ ਕਸੂਰ ਕੋਈ ਨਹੀਂ, ਇਹਨੂੰ ਪੂਰੇ ਜੇ ਕਹਿਣਾ ਹੋਵੇ ਬਰਨਾਲੇ ਜ਼ਿਲ੍ਹੇ ਦੇ ਵਿੱਚ, ਬਰਨਾਲੇ ਸ਼ਹਿਰ ਦੇ ਵਿੱਚ ਘੁਮਾਇਆ। ਪਹਿਲਾਂ ਆਪਣੇ ਥਾਣੇ ਦੇ ਵਿੱਚ ਹਵਾਲਾਤ 'ਚ ਬੰਦ ਕੀਤਾ, ਫਿਰ ਇੱਥੋਂ ਚੱਕ ਕੇ ਲਗਿਆ ਕਿਸੇ ਸੀਆਈ ਜਾਂ ਪਤਾ ਨਹੀਂ ਕਿਹੜੇ ਥਾਣੇ ਦੇ ਵਿੱਚ ਔਰ ਘੁਮਾ ਕੇ ਜ਼ਬਰਦਸਤੀ ਇਹਨਾਂ ਤੋਂ ਜਿਹੜਾ ਅ, ਅੰਗੂਠੇ ਸਾਈਨ ਕਰਾਏ ਗਏ, ਜਿਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹੋ ਜਿਹੇ SHO ਦੇ ਖਿਲਾਫ ਜਿਹੜਾ ਬਣਦੀ ਕਾਰਵਾਈ ਕੀਤੀ ਜਾਵੇ, ਅ, ਜਿਹੜਾ ਗਾਹਾਂ ਇਹੋ ਜਿਹੇ ਪਰਿਵਾਰਾਂ ਨੂੰ ਨਾ ਤੰਗ ਕੀਤਾ ਜਾਵੇ, ਇਹੋ ਜਿਹੇ ਪਰਿਵਾਰਾਂ ਦੇ ਅ, ਖਿਲਾਫ ਜਿਹੜਾ ਬਿਨਾਂ ਪੜਤਾਲ ਕੀਤੇ ਅ, ਜਿਹੜੀ ਨਾ ਕੋਈ ਇਹੋ ਜਿਹੀ ਦੁਰਘਟਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੋਲੋ ਭਾਈ।
ਹਾਂ ਵੀਰੇ, ਪਹਿਲਾਂ ਤਾਂ ਰਾਤ ਗਏ SHO ਸਾਹਿਬ ਦੋ ਗੱਡੀਆਂ ਭਰ ਕੇ ਪੁਲਿਸ ਦੀਆਂ, ਸਿਵਲ ਵਰਦੀ ਦੇ ਵਿੱਚ, ਦੋ ਮੁਲਾਜ਼ਮਾਂ ਦੇ ਵਰਦੀ ਸੀ। ਪਹਿਲਾਂ ਪਲਾਟ ਦੇ ਵਿੱਚ ਗਏ ਆ, ਉਦੋਂ ਬਾਅਦ ਜਦੋਂ ਮੈਂ ਕੈਮਰਿਆਂ ਦੇ ਵਿੱਚ ਦੇਖ ਕੇ ਬਾਹਰ ਖੜਕਾਇਆ, ਮੈਨੂੰ ਐਂ ਲੱਗਿਆ ਵੀ ਕੋਈ ਵੈਸੇ ਹੀ ਆ ਗਲੀ ਦੇ ਵਿੱਚ, ਮੈਂ ਕਿਹਾ ਕੋਈ ਨਸ਼ੇੜੀ ਨਾ ਹੋਵੇ ਗੇਟ ਖੜਕਾਉਂਦਾ। ਵੀਰੇ ਕੌਣ ਹੈ? ਕਹਿੰਦੇ ਬਾਹਰ ਖੋਲੋ। ਮੈਂ ਕਿਹਾ ਕੌਣ ਹੈ? ਕਹਿੰਦੇ ਅਸੀਂ ਮੁਲਾਜ਼ਮ SHO ਆ, ਬਾਹਰ ਖੋਲੋ। SHO ਸਿਵਲ ਚ ਗਏ ਨੇ, ਦੋ ਮੁਲਾਜ਼ਮ, ਇੱਕ ਕੋਲੇ ਤਾਂ ਸਟੇਨ ਗਨ ਚੱਕੀ ਵੀ ਆ, ਉਹਦਾ ਹੋਣਾਗਾ SHO ਦਾ ਨਾਲ ਜਿਹੜਾ ਮੁਲਾਜ਼ਮ ਹੁੰਦਾ, ਇੱਕ ਵਰਦੀ ਵਾਲਾ ਹੋਰ ਆ, ਬਾਕੀ ਸਾਰੇ ਸਿਵਲ ਚ ਨੇ। ਦੋ ਗੱਡੀਆਂ ਤੇ ਗਏ ਨੇ।
ਲਾਈਟਾਂ ਉਹਨਾਂ ਨੇ ਬੰਦ ਕਰਤੀਆਂ, ਮੈਂ ਫਰੰਟ ਲਾਈਟ ਲਾ ਲਈ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਪੁਲਿਸ ਆ, ਮੈਂ ਬਾਹਰ ਖੋਲ੍ਹਤਾ। ਬੱਚੀ ਬੁੱਕਲ ਚੋਂ ਮੈਂ ਮੰਜੇ ਤੇ ਪਾਤੀ, ਰੋਂਦੀ ਫੀਡ ਦਿੰਦੀ ਸੀ। ਬੱਚੀ ਬਿਲਕੀ ਗਈ, ਸਾਹ ਚੜਾ ਲਿਆ ਬੱਚੀ ਨੇ ਮੇਰੇ ਆਉਂਦੀ ਨੂੰ। ਸਾਰੀ ਰਾਤ ਮੈਂ ਬੈਠ ਕੇ ਕੱਟੀ। ਤੜਕੇ ਸਾਢੇ ਸੱਤ, ਸਵਾ ਸੱਤ ਫੇਰ ਸਾਨੂੰ ਬੇਟਾ ਦੁੱਧ ਲੈਣ ਗਿਆ ਡੇਅਰੀ ਚੋਂ, ਅਸੀਂ ਚਾਹ ਵੀ ਨਹੀਂ ਪੀਤੀ। ਕਹਿੰਦਾ ਦੁੱਧ ਫਰਿੱਜ 'ਚ ਧਰ ਦੇ। ਉਵੇਂ ਮੈਂ ਜਾਪੇ ਵਾਲੀ ਨੂੰਹ ਨੂੰ ਤੇ ਬੱਚੇ ਨੂੰ ਲੈ ਕੇ ਆ ਗਈ। ਕਹਿੰਦਾ ਬੱਚੇ ਦਾ ਤੂੰ ਹੁਲੀਆ ਬਣਾਇਆ, ਬੱਚਾ ਤੇਰਾ ਹੈ ਨਹੀਂਗਾ। ਮੈਂ ਕਿਹਾ ਸਰ, ਬੱਚਾ ਮੈਂ ਕਿਹੜਾ ਕਿਸੇ ਦਾ ਚੱਕ ਲਈ, ਬੱਚਾ ਮੇਰਾ ਹੀ ਆ, ਮੇਰਾ ਡੀਐਨਏ ਟੈਸਟ ਕਰਵਾ ਲਓ ਵੀ ਬੱਚਾ ਸਾਡੇ ਖੂਨ ਦਾ ਹੈਗਾ ਕਿ ਹੈ ਨਹੀਂ। ਵੀ ਤੁਹਾਡੇ ਵੀ ਘਰ ਧੀ ਹੋਊਗੀ, ਨੂੰਹ ਹੋਊਗੀ, ਬੱਚੇ ਦਾ ਪੈਦਾ ਸਭ ਦੇ ਹੀ ਹੁੰਦੇ। ਮੇਰੀ ਨੂੰਹ ਦਾ ਵੀ ਜਾਪਾ ਰੋਲ ਰੱਖਿਆ। ਕੀ ਮੈਂ ਕੋਈ ਬਲੈਕ ਕਰਦੀ ਸੀ, ਕੋਈ ਮੈਂ ਲਗਾੜਪੁਣਾ ਕਰਦੀ ਸੀ? ਸਿਰਫ ਐਸੇ ਦੀ ਸਪੋਰਟ SHO ਦੀ ਤੇ ਮੇਰਾ ਜਿਹੜਾ ਪੱਤਰਕਾਰ ਦਾ ਕੰਮ ਕਰਦਾ ਸੁਖੀ, ਉਹ ਮੇਰਾ ਪਲਾਟ ਹੜੱਪਣਾ ਚਾਹੁੰਦਾ। ਚਰਨਜੀਤ ਕੌਰ ਤੇ ਸੁਖੀ ਪਿੰਦਰ ਉਹਦੇ ਘਰ ਵਾਲੀ, ਜੋ ਮੇਰੇ ਘਰੇ ਕੋਈ ਵਾਰਦਾਤ ਹੋਊ ਤਾਂ ਉਹ ਕਰਨਗੇ। ਮੇਰੇ ਬੱਚੀ ਦੇ, ਮੇਰੀ ਨੂੰਹ ਦੇ, ਮੇਰੇ ਉਹ ਜ਼ਿੰਮੇਵਾਰ ਹੈ ਇੱਥੋਂ ਦਾ ਪ੍ਰਸ਼ਾਸਨ ਸਿਟੀ ਟੂ ਦਾ ਤੇ ਸੀਆਈ ਵਾਲਾ, ਉਹ ਜ਼ਿੰਮੇਵਾਰ ਨੇ। ਰਾਤ ਮੇਰੇ ਘਰੇ ਗਏ, ਜਦੋਂ ਮੇਰੇ ਘਰ 'ਚ ਬੰਦਾ ਨਹੀਂ ਕੋਈ ਸਿਆਣਾ, ਅੱਧੀ ਰਾਤ ਮੈਂ ਕਿਹੜਾ ਕੋਈ ਇੱਥੇ ਨਸ਼ਾ ਵੇਚਦੀ ਸੀ ਵੀ ਮੇਰਾ ਬਾਹਰ ਖਲਾ ਕੇ ਗਏ। ਫੇਰ ਮੈਂ ਇੱਥੋਂ ਐਸਡੀਐਮ ਸਾਹਿਬ ਦੇ ਲਿਜਾ ਕੇ ਕਹਿੰਦੇ ਜ਼ਮਾਨਤਾਂ ਭਰਾ। ਮੈਂ ਕਿਹਾ ਸਰ, ਨਹੀਂ ਜ਼ਮਾਨਤੀ ਆ ਮੇਰੇ ਕੋਲ, ਮੈਨੂੰ ਜੇਲ੍ਹ ਛੱਡਿਓ। ਕਹਿੰਦੇ ਜੇਲ੍ਹ ਨਹੀਂ ਜਾਣਾ, ਚੱਲ ਉਧਰ ਸੀਆਈ ਚ ਲੈ ਗਏ। ਇੰਡੀਆ ਸੀਆਈ ਚੋਂ ਇੰਡੀਆ ਲਿਆ ਕੇ ਐਸਡੀਐਮ ਸਾਹਿਬ ਦੇ ਲੈ ਗਏ ਅੰਦਰ। ਐਸਡੀਐਮ ਸਾਹਿਬ ਦੇ ਪੇਸ਼ ਕਰਤਾ। ਉਹ ਕਹਿੰਦਾ ਬੀਬੀ, ਕਹਿੰਦਾ ਕਿ ਤੂੰ ਸੋਮਵਾਰ ਦਾ ਸਮਾਂ ਲੈ ਲੈ, ਸੋਮਵਾਰ ਨੂੰ ਆਪਦੇ ਜ਼ਮਾਨਤੀ ਲਿਆ, ਜ਼ਮਾਨਤ ਭਰਾ ਲਾ। ਆਨਲਾਈਨ ਕਾਗਜ਼ ਸਾਡੇ ਅੱਜ ਕਰਤੇ, ਮਾਂ ਪੁੱਤਾਂ ਤੋਂ ਘੂਰ ਕੇ ਅੰਗੂਠਾ ਲਵਾਇਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆਂ ਵੀ ਜਿਹੜਾ ਮੇਰਾ ਉਹ ਗਲਤ ਨੀਤ ਨਾਲ ਪਲਾਟ ਹੜੱਪਣਾ ਚਾਹੁੰਦੇ ਆ, ਪਲਾਟ ਹੜੱਪਣਾ ਚਾਹੁੰਦੇ ਆ। SHO ਸਾਹਿਬ ਨੇ ਮੈਨੂੰ ਥਾਣੇ ਦੇ ਵਿੱਚ ਵੀ ਕਿਹਾ, ਕਹਿੰਦੇ ਮਾਤਾ ਤੂੰ ਕਿਸੇ ਨਾਲ ਨਹੀਂ ਬਣਾ ਕੇ ਰੱਖਦੀ, ਤੂੰ ਗਲੀ ਦੇ ਵਿੱਚ ਦੀ ਚਾਰ ਘਰਾਂ ਨਾਲ ਲੜਦੀ ਐ। ਮੈਂ ਕਿਹਾ ਜਦ ਮੇਰੀਆਂ ਦਰਖਾਸਤਾਂ ਨੇ, ਮੇਰੇ ਘਰੇ ਪੰਦਰਾਂ ਬੰਦੇ ਲੈ ਕੇ ਵੜੇ, ਵੀਡੀਓ ਮੇਰੇ ਕੈਮਰਿਆਂ 'ਚ ਪਈ ਐ। ਮੇਰੀ ਨੂੰਹ ਨੇ ਪ੍ਰੈਗਨੈਂਟੀ ਨੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ। ਮੇਰੀ ਦਰਖਾਸਤ ਤਾਂ ਤੁਸੀਂ ਇੱਕ ਵਾਰ ਨਹੀਂ ਚੱਕੀ, ਸੁਣਵਾਈ ਨਹੀਂ ਕੀਤੀ। ਉਹਦਾ ਰਪਟ ਨੰਬਰ ਮੰਗਿਆ, ਉਹ ਨਾ ਸਾਨੂੰ ਦਿੱਤਾ। ਕਿਉਂ? ਮੇਰੇ ਕੋਲੇ ਪ੍ਰੋਜ ਨਹੀਂ ਸੀ। ਮੈਂ ਵਿਧਵਾ ਜਨਾਨੀ ਆ, ਮੈਂ ਆਪਦਾ ਕਰਦੀ ਆ, ਬੱਚੇ ਅਸੀਂ ਖਾਂਦੇ ਆ, ਉਹਨਾਂ ਤੋਂ ਜਰੇ ਨਹੀਂ ਜਾਂਦੇ।
ਜਿਹੜੇ ਗੁੜੀਆ ਦੀ ਵੀ
ਨਾ ਬਾਬਾ।
ਇੱਕ ਮਿੰਟ ਭਾਈ।